ਫਗਵਾੜਾ ਨਜ਼ਦੀਕ ਪਿੰਡ ਰਾਣੀਪੁਰ ਕੰਬੂਆ ਦੇ ਵਿੱਚ ਸਵੇਰੇ ਦਹਿਸ਼ਤ ਫੈਲ ਗਈ, ਜਦੋਂ ਮੋਟਰਸਾਈਕਲ ਸਵਾਰ ਦੋ ਅਣਪਛਾਤੇ ਵਿਅਕਤੀਆਂ ਨੇ ਗੁਰਦੁਆਰਾ ਰਾਮਸਰ ਦੇ ਨੇੜੇ ਇੱਕ ਪਰਵਾਸੀ ਮਜ਼ਦੂਰ ਅਰੁਣ ਕੁਮਾਰ ਨੂੰ ਗੋਲੀਆਂ ਮਾਰ ਕੇ ਜ਼ਖਮੀ ਕਰ ਦਿੱਤਾ। ਤਾਂ ਮਿਲੀ ਜਾਣਕਾਰੀ ਦੇ ਮੁਤਾਬਕ ਜ਼ਖਮੀ ਅ, ਵਿਅਕਤੀ ਅਰੁਣ ਕੁਮਾਰ, ਜੋ ਕਿ ਬੋਹਾਨੀ ਪਿੰਡ ਦਾ ਰਹਿਣ ਵਾਲਾ, ਉਸਨੇ ਦੱਸਿਆ ਕਿ ਜਦੋਂ ਮੋਟਰਸਾਈਕਲ ਤੇ ਸਵਾਰ ਸੀ ਤਾਂ ਉਕਤ ਹਮਲਾਵਰ ਉਸ ਦਾ ਪਿੱਛਾ ਕਰ ਰਹੇ ਸਨ। ਤੇ ਮਿਲੀ ਜਾਣਕਾਰੀ ਮੁਤਾਬਕ ਜ਼ਖਮੀ ਵਿਅਕਤੀ ਅਰੁਣ ਕੁਮਾਰ, ਜਿਸ ਦਾ ਇਹ ਕਹਿਣਾ ਹੈ ਕਿ ਜਦੋਂ ਉਹ ਮੋਟਰਸਾਈਕਲ ਸਵਾਰ ਉਕਤ ਹਮਲਾਵਰਾਂ ਦਾ ਪਿੱਛਾ ਕਰ ਰਿਹਾ ਸੀ ਤਾਂ ਇੱਕ ਵਿਅਕਤੀ ਨੇ ਉਸ ਉੱਤੇ ਫਾਇਰ ਕਰ ਦਿੱਤਾ। ਗੋਲੀਆਂ ਲੱਗਣ ਨਾਲ ਉਹ ਜ਼ਖਮੀ ਹੋਇਆ। ਤੇ ਉੱਥੇ ਇੱਕ ਹੋਰ ਵਿਅਕਤੀ ਦਾ ਇਹ ਕਹਿਣਾ ਹੈ ਕਿ ਅਰੁਣ, ਜੋ ਕਿ ਪਿਛਲੇ ਕਈ ਸਾਲਾਂ ਤੋਂ ਉਹਨਾਂ ਦੇ ਕੋਲ ਕੰਮ ਕਰਦਾ ਹੈ, ਘਰ ਦੇ ਕੰਮਾਂ ਦੇ ਵਿੱਚ ਮਦਦ ਕਰਦਾ, ਉਸ ਦਾ ਕਹਿਣਾ ਹੈ ਕਿ ਉਕਤ ਹਮਲਾਵਰ ਕਈ ਦਿਨਾਂ ਤੋਂ ਉਸ ਦੀ ਰੇਕੀ ਕਰ ਰਹੇ ਨੇ, ਜਿਸ ਬਾਰੇ ਉਸਨੇ ਸੰਬੰਧਿਤ ਥਾਣੇ ਦੀ ਪੁਲਿਸ ਨੂੰ ਸੂਚਿਤ ਵੀ ਕੀਤਾ, ਪਰ ਕੋਈ ਕਾਰਵਾਈ ਨਹੀਂ ਹੋਈ ਹੈ। ਤੇ ਜਦੋਂ ਉਹਨਾਂ ਨੇ ਰੇਕੀ ਕਰ ਰਹੇ ਦੋ ਨੌਜਵਾਨਾਂ ਦਾ ਪਿੱਛਾ ਕੀਤਾ ਤਾਂ ਉਹਨਾਂ ਨੇ ਅਰੁਣ ਤੇ ਹੀ ਫਾਇਰਿੰਗ ਕਰ ਦਿੱਤੀ ਤੇ ਉਸ ਨੂੰ ਜ਼ਖਮੀ ਕਰ ਦਿੱਤਾ। ਸਰਪੰਚ ਦਾ ਇਹ ਕਹਿਣਾ ਹੈ ਕਿ ਬਹੁਤ ਨਿੰਦਣਯੋਗ ਹੈ ਤੇ ਪਿੰਡ ਦੇ ਵਿੱਚ ਇਸ ਦੇ ਨਾਲ ਦਹਿਸ਼ਤ ਫੈਲੀ। ਉਹਨਾਂ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਕਿ ਅਜਿਹੀਆਂ ਘਟਨਾਵਾਂ ਨੂੰ ਰੋਕਣ ਦੇ ਲਈ ਸਖਤ ਕਾਰਵਾਈ ਕੀਤੀ ਜਾਵੇ। ਉਧਰ ਹੀ ਡਾਕਟਰਾਂ ਦੇ ਮੁਤਾਬਕ ਅਰੁਣ ਹੁਣ ਖਤਰੇ ਤੋਂ ਬਾਹਰ ਹੈ। ਤਾਂ ਡੀਐਸਪੀ ਫਗਵਾੜਾ ਵੀ ਮੌਕੇ ਤੇ ਪਹੁੰਚੇ ਨੇ, ਜਿਨ੍ਹਾਂ ਇਸ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਤਾਂ ਪ੍ਰੈਸ ਕਾਨਫਰੰਸ ਦੌਰਾਨ ਐਸਪੀ ਫਗਵਾੜਾ ਗੁਰਮੀਤ ਕੌਰ ਨੇ ਕਿਹਾ ਕਿ ਇਸ ਘਟਨਾ ਤੋਂ ਬਾਅਦ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ ਤੇ ਪੁਲਿਸ ਵੱਲੋਂ ਕਾਰਵਾਈ ਕਰਦੇ ਇੱਕ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਪੁਲਿਸ ਵੱਲੋਂ ਗ੍ਰਿਫਤਾਰ ਕੀਤੇ ਗਏ ਨੌਜਵਾਨ ਤੋਂ ਪੁੱਛਗਿੱਛ ਜਾਰੀ ਹੈ।
ਇਹ ਕਿੱਥੇ ਰਹਿੰਦੇ ਅਤੇ ਹੋਇਆ ਕੀ ਹੈ ਜਿਹੜਾ ਹੋਸਪਿਟਲ 'ਚ ਆਏ ਆ?
ਬਹਾਨੇ। ਉਹ ਗੋਲੀਆਂ ਚਲਾਤਾ ਬੰਦੇ।
ਕਿਹਨੇ ਚਲਾਈਆਂ ਜੀ?
ਉਹ ਆਪਾਂ ਪਹਿਚਾਣਿਆ ਹੈ ਹੀ ਨਹੀਂ ਗਾ।
ਹਾਂ, ਕਿੰਨ ਕਿੰਨੇ ਵਜੇ ਉਹ ਚਲਾਈਆਂ ਗੋਲੀਆਂ?
ਮੈਂ ਟਾਈਮ ਤਾਂ ਮੈਂ ਦੇਖਿਆ ਹੈ ਹੀ ਨਹੀਂ ਗਾ।
ਸਵੇਰੇ ਚਲਾਈਆਂ ਜਾਂ ਰਾਤ?
ਹਾਂਜੀ, ਸਵੇਰੇ।
ਅੱਛਾ ਜੀ, ਅਤੇ ਤੁਸੀਂ ਕਿੱਥੇ ਸੀਗੇ?
ਮੈਂ ਦੁੱਧ ਪਾਉਣ ਗਿਆ ਸੀ, ਉਹ ਕੱਲ੍ਹ ਆਇਆ ਸੀ ਖੂਹ 'ਤੇ। ਅਸੀਂ ਸੋਚਿਆ ਕਿ ਕੰਨ ਕੁੰਨ ਕਰਨ ਵਾਲਾ, ਮੈਂ ਮਗਰ ਲਾਇਆ ਮੋਟਰਸਾਈਕਲ, ਉਹ ਗੋਲੀ ਚਲਾਤਾ।
ਅਤੇ ਤੁਹਾਡੇ ਕਿੱਥੇ ਲੱਗੀ ਗੋਲੀ?
ਤੇ ਇੱਕ ਬਾਂਹ ਤੇ ਇੱਕ ਪੈਰ ਤੇ ਇੱਕ ਚੁੱਤਰ 'ਚ।
ਹੂੰ ਅਤੇ ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ?
ਹਾਂਜੀ।
ਪੁਲਿਸ ਆਈ ਸੀ ਮੌਕੇ 'ਤੇ?
ਨਹੀਂ, ਕੱਲ੍ਹ ਆ ਹੁਣ ਆਇਆ ਆ।
ਅਤੇ ਕਿੱਥੇ ਹੋਈ ਹੈ ਇਹ ਹਾਦਸਾ?
ਇਹ ਵੀ ਆਇਆ ਇੱਧਰ
ਹਾਂਜੀ,
ਰਾਣੀਪੁਰ ਨੂੰ।
ਰਾਣੀਪੁਰ ਖੇਤਾਂ 'ਚ ਹੋਇਆ ਜਾਂ ਕਿੱਥੇ?
ਹਾਂਜੀ। ਹਾਂਜੀ, ਖੇਤਾਂ 'ਚ।
ਅਤੇ ਬੰਦੇ ਫੜ ਹੋਏ ਜਾਂ ਕਿੱਦਾਂ?
ਬੰਦੇ ਭੱਜ ਗਏ, ਮੋਟਰਸਾਈਕਲ ਛੱਡ ਕੇ।
ਕਿੰਨੇ ਬੰਦੇ ਸੀਗੇ?
ਦੋ ਜਣੇ ਸੀਗੇ।
ਕੋਈ ਪਹਿਚਾਣ ਹੈਗੀ ਬੰਦਿਆਂ ਦੀ?
ਮੂੰਹ ਬੰਨ੍ਹਿਆ ਆ ਬੰਦੇ ਪਛਾਣੇ ਓਏ ਆ।
ਮੇਰਾ ਨਾਮ ਅਮਰੀਕ ਸਿੰਘ ਬਹਾਨੀ ਹੈ।
ਅਮਰੀਕ ਸਿੰਘ ਜੀ, ਹਾਂਜੀ, ਕਿਹੜੇ ਪਿੰਡ ਤੋਂ? ਹਾਂਜੀ, ਕਿਹੜੇ ਪਿੰਡ ਤੋਂ?
ਹਾਂਜੀ, ਬਹਾਨੀ ਤੋਂ ਆ ਜੀ।
ਹਾਂ, ਸਿਵਲ ਹੋਸਪਿਟਲ 'ਚ ਆਏ, ਕੀ ਮਾਮਲਾ ਕੀ ਹੈ ਸਾਰਾ?
ਇਹ ਦੋ ਬੰਦੇ ਆ ਨਾ, ਕੱਲ੍ਹ ਦੀ ਮੇਰੀ ਰੈਕਿੰਗ ਕਰਦੇ ਪਏ ਸੀ।
ਹੂੰ।
ਅਸੀਂ ਪੁਲਿਸ ਨੂੰ ਵੀ ਇਨਫੋਰਮ ਕੀਤਾ, ਐਸਪੀ ਦਫ਼ਤਰ ਵੀ ਕੀਤਾ, ਐਸਐਚਓ ਨੂੰ ਵੀ ਕੀਤਾ, ਲੇਕਿਨ ਕੋਈ ਨਹੀਂ ਬੌੜਿਆ। ਅੱਜ ਸਵੇਰੇ ਫੇਰ ਬੰਦੇ ਉਹ ਆਏ, ਅਸੀਂ ਉਹਨਾਂ ਦਾ ਪਿੱਛਾ ਕੀਤਾ। ਪਿੱਛਾ ਕਰਦੇ ਕਰਦੇ ਇਹ ਮੇਰਾ ਮੇਰਾ ਪੋਤਾ ਹੀ ਆ, ਹਾਂਜੀ, ਇਹ ਮਗਰ ਜਾਂਦਾ ਸੀ ਮੋਟਰਸਾਈਕਲ ਤੇ।
ਤਾਂ ਉਹ ਮੋਟਰਸਾਈਕਲ ਸੱਟ ਕੇ ਤਾਂ ਇਹਦੇ ਗੋਲੀਆਂ ਤਿੰਨ ਮਾਰ ਕੇ ਦੌੜ ਗਏ।
ਉਹ ਵਿਅਕਤੀ ਪਤਾ ਪਹਿਚਾਣ ਚ ਆਏ ਬੰਦੇ?
ਸਾਡੇ ਕੋਲ ਵੀਡੀਓ ਹੈਗੀਆਂ ਉਹਦੀਆਂ ਜੀ, ਨੰਗੇ ਮੂੰਹ ਦੀਆਂ ਵੀਡੀਓ ਵੀ ਇਸ ਕੱਲ੍ਹ ਦੀਆਂ ਬਣਾ ਕੇ ਰੱਖੀਆਂ, ਲੇਕਿਨ ਕੋਈ ਪਹੁੰਚਿਆ ਹੀ ਨਹੀਂ ਕਿ ਦਈਏ ਕਿਹਨੂੰ।
ਅੱਛਾ ਜੀ। ਅੱਛਾ ਜੀ, ਅਤੇ ਕਿੰਨੇ ਕੁ ਵਜੇ ਹੋਇਆ ਹਾਦਸਾ?
ਇਹ ਤਕਰੀਬਨ ਸੱਤ ਕੁ ਵਜੇ ਦਾ ਅੱਜ।
ਸਵੇ ਸਵੇਰੇ?
ਹਾਂਜੀ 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 ਸਵਾ ਸੱਤ ਅਸੀਂ ਇੱਥੇ ਸਿਵਲ ਹਸਪਤਾਲ ਪਹੁੰਚ ਗਏ ਹਾਂ।
ਹੈਂਜੀ, ਸਵੇਰੇ ਸੱਤ ਵਜੇ। ਅਤੇ ਇਹਦਾ ਜਿਹਦੇ ਗੋਲੀਆਂ ਲੱਗੀਆਂ ਉਹਦਾ ਨਾਮ ਕੀ ਹੈ, ਕਿੱਥੇ ਦਾ ਰਹਿਣ ਵਾਲਾ ਹੈ?
ਉਹਦਾ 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 ਨਾਂ ਅਰੁਣ ਕੁਮਾਰ ਆ। ਇਹ ਪੱਚੀ ਸਾਲ ਤੋਂ ਮੇਰੇ ਮੇਰੇ ਕੋਲੇ ਰਹਿੰਦਾ। ਸਾਰੇ ਡਾਕੂਮੈਂਟ ਮੇਰੇ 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 ਐਡਰੈਸ 'ਤੇ ਆ।
ਅੱਛਾ ਜੀ। ਅਤੇ ਗੋਲੀਆਂ ਲੱਗੀਆਂ ਕਿੱਥੇ ਇਹਦੇ?
ਗੋਲੀਆਂ ਇੱਕ ਬਾਂਹ 'ਤੇ ਲੱਗੀ ਆ, ਇੱਕ ਲੱਤ 'ਤੇ ਲੱਗੀ ਆ, ਇੱਕ ਚਿੱਤੜਾਂ ਦੇ ਮਗਲੇ ਪਾਸੇ ਲੱਗੀ ਆ।
ਅੱਛਾ ਜੀ, ਅਤੇ ਕੋਈ ਪਹਿਚਾਣ 'ਚ ਆਏ ਬੰਦੇ ਵਿਅਕਤੀ?
ਪਹਿਚਾਣ 'ਚ ਨਹੀਂ ਆਏ। ਮੇਰੀ ਗੱਲ ਸੋਦਾ ਨੰਗੇ ਮੂੰਹ ਦੀਆਂ ਫੋਟੋ ਸਾਡੇ ਕੋਲ ਹੈਗੀਆਂ।
ਠੀਕ ਹੈ ਜੀ। ਅਤੇ ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ?
ਹਾਂਜੀ, ਪੁਲਿਸ ਨੂੰ ਕੱਲ੍ਹ ਦਾ ਕੀਤਾ ਆ ਜੀ।
ਪੁਲਿਸ ਨੂੰ ਸੂਚਨਾ ਦਿੱਤੀ?
ਹੁਣ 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 ਸਾਨੂੰ ਰਾਹ 'ਚ ਆਉਂਦਿਆਂ ਨੂੰ ਬਰਨੀ ਜਾਂਦੇ ਟੱਕਰੇ ਆ।
ਅਤੇ ਅੱਜ ਅੱਜ ਆਈ ਸੀ ਮੌਕੇ 'ਤੇ ਪੁਲਿਸ? ਅਤੇ ਹੋਇਆ ਕਿੱਥੇ ਇਹ ਹਾਦਸਾ ਸਰ?
ਇਹ ਰਾਮਸਰ ਗੁਰਦੁਆਰੇ ਦੇ ਕੋਲ ਹੋਇਆ, ਸਰੋਵਰ ਰੋਡ ਤੇ।
ਇਹ ਕਿਹੜੇ ਇੱਕ ਜ
ਮੇਰਾ ਨਾਮ ਡਾਕਟਰ ਦਿਵਸ ਹੈ। ਇੱਕ ਪੇਸ਼ੈਂਟ ਆਇਆ ਸੀ ਹੁਣ, ਅਰੁਣ ਅਰੁਣ ਕੁਮਾਰ ਨਾਮ ਕਰਕੇ। ਉਹਨਾਂ ਦੇ ਆਏ ਆਏ ਤੋਂ ਸਟੇਬਲ ਹੀ ਸੀ, ਪਰ ਤਿੰਨ ਉਹਨਾਂ ਦੇ ਮਤਲਬ ਸੱਟ ਸੱਟ ਮਿਲੀ ਹੈ, ਉਹ ਬੁਲੇਟ ਹੀ ਹੋਣੀ ਚਾਹੀਏ, ਸਰਕੂਲਰ ਵੂੰਡ ਹੈ ਤਾਂ ਬੁਲੇਟ ਹੀ ਹੋਣੀ ਚਾਹੀਏ। ਹੁਣ ਸਟੇਬਲ ਹੈ ਔਰ ਬਸ ਆਗੇ ਦੇਖਦੇ ਹਾਂ ਮਤਲਬ ਕਿ।
ਸਰ, ਕੋਈ ਨਾਮ ਵਗੈਰਾ ਹੈ ਕੋਈ, ਕਿੱਥੇ ਦਾ ਰਹਿਣ ਵਾਲਾ?
ਜੀ, ਉਹ ਰਾਵਲਪਿੰਡੀ ਪੁਲਿਸ ਸਟੇਸ਼ਨ ਪੜਦਾ ਹੈ, ਠੀਕ ਹੈ, ਔਰ ਬਹਾਨੀ ਪਿੰਡ ਹੈ ਫਗਵਾੜਾ।
ਹਾਂ। ਅਤੇ ਹੋਇਆ ਕਿੱਥੇ ਇਹ ਹਾਦਸਾ, ਕੁਛ ਪਤਾ ਸਰ?
ਹਾਦਸਾ ਜੀ ਉਹ ਰਾਣੀਪੁਰ ਵਿਲੇਜ ਹੈ ਉੱਥੇ।
ਹਾਂਜੀ।
ਗੁਰਦੁਆਰਾ ਹੈ ਰਾਮਸਰ ਗੁਰਦੁਆਰਾ, ਉੱਥੇ ਹੋਇਆ।
ਅਤੇ ਕਿੱਦਾਂ ਪੇਸ਼ੈਂਟ ਦੀ ਕੰਡੀਸ਼ਨ ਕਿੱਦਾਂ ਸਰ?
ਪੇਸ਼ੈਂਟ ਜੀ ਸਟੇਬਲ ਹੈ। ਆਏ ਸੀ ਹੁਣ, ਉਸ ਟਾਈਮ ਥੋੜ੍ਹਾ ਦਰਦ ਦੁਰਦ ਜ਼ਿਆਦਾ ਹੋ ਰਿਹਾ ਸੀ, ਹੁਣ ਸਟੇਬਲ ਹੈ।
ਅਤੇ ਪੁਲਿਸ ਸੂਚਨਾ ਪੁਲਿਸ ਨੂੰ ਦੇ ਦਿੱਤੀ ਜੀ ਇਹਨਾਂ ਕੋਲ?
ਹੂੰ ਹਾਂ, ਪੁਲਿਸ ਨੂੰ ਹੋ ਗਏ, ਸਾਰੀ ਇਨਫੋਰਮੇਸ਼ਨ ਹੋ ਗਈ।
ਮਾਮਲਾ ਕੀ ਇੱਕ ਜਿਹੜਾ ਰਾਣੀਪੁਰ ਦੇ ਵਿੱਚ ਅੱਜ ਖੜ੍ਹੇ ਹਾਂ?
ਰਾਣੀਪੁਰ 'ਚ ਬੜੀ ਮਾੜੀ ਗੱਲ ਹੋਈ ਹੈ ਜੀ ਅੱਜ ਦੀ, ਅ, ਜਿਹੜੀ ਗੋਲੀ ਚੱਲੀ ਆ। ਇਹ ਸਾਨੂੰ ਜੋ ਮੈਨੂੰ ਸਵੇਰੇ ਪਹਿਲੋਂ ਅ, ਫੋਨ ਗਿਆ ਹੈਗਾ, ਉਹ ਰਾਮਸਰ ਸਾਹਿਬ ਗੁਰਦੁਆਰੇ ਤੋਂ ਗਿਆ। ਇਹਨਾਂ ਨੇ ਮੈਨੂੰ ਕਿਹਾ ਵੀ ਇੱਥੇ ਗੋਲੀ ਚੱਲੀ ਹੈ ਸਾਡੇ ਲਾਗੇ, ਤਾਂ ਵੀ ਕੋਈ ਗੱਲ ਹੋਈ ਹੈ, ਤੁਸੀਂ ਪੁਲਿਸ ਨੂੰ ਕਾਲ ਕਰੋ। ਮੈਂ ਮੇਜਰ ਸਿੰਘ ਨੂੰ, ਐਸਐਚਓ ਨੂੰ ਰਾਵਲਪਿੰਡੀ ਫੋਨ ਕੀਤਾ, ਉਹ ਆ ਗਏ। ਮਗਰੇ ਦੋ ਮਿੰਟ 'ਚ ਮੈਂ ਉਹਨਾਂ ਦੇ ਆ ਗਿਆ। ਅਸੀਂ ਸਾਰੇ ਪਿੰਡ ਦੇ ਤਕਰੀਬਨ ਤਿੰਨ ਚਾਰ ਸੌ ਬੰਦਾ ਇਕੱਠਾ ਹੋ ਗਿਆ। ਉੱਥੇ ਆਣ ਕੇ ਦੇਖਿਆ ਵੀ ਦੋ ਮੋਟਰਸਾਈਕਲ ਹੈ, ਇੱਕ ਖੜਾ ਸੀਗਾ ਤੇ ਇੱਕ ਡਿੱਗਿਆ ਪਿਆ ਸੀਗਾ। ਉਹ ਫਿਰ ਉੱਥੇ ਆਣ ਕੇ ਸਾਰੀ ਗੱਲ ਦਾ ਪਤਾ ਲੱਗਾ ਕਿ ਬਹਾਨੀ ਤੋਂ ਇਹ ਬੰਦੇ ਆਏ ਆ, ਮਤਲਬ ਉੱਥੇ ਕਿਸੇ ਦੀ ਰੈਕੀ ਕਰਦੇ ਸੀਗੇ। ਉਹ ਅਮਰੀਕ ਸਿੰਘ ਨਾਂ ਦਾ ਇੱਕ ਉਹਦੇ ਭਈਆ ਲੱਗਾ ਸੀਗਾ ਬਿਹਾਰੀ, ਉਹਨੇ ਆਪਣੇ ਮਾਲਕ ਨੂੰ ਦੱਸਿਆ ਵੀ ਜਿਹੜੇ ਆਪਣੇ ਖੂਹ ਤੇ ਕੋਈ ਰੈਕੀ ਕਰਨ ਆਉਂਦਾ ਆ ਬੰਦੇ, ਉਹ ਬੰਦੇ ਠੇਕੇ ਦੇ ਸਾਹਮਣੇ ਖੜੇ ਆ, ਵੀ ਤੁਸੀਂ ਆ ਜਾਓ ਛੇਤੀ। ਉਹ ਮਗਰ ਗੱਡੀ ਲੈ ਕੇ ਆਏ ਆ। ਉਸ ਤੋਂ ਬਾਅਦ ਉਹ ਭਈਏ ਨੇ ਇਹਨਾਂ ਦਾ ਪਿੱਛਾ ਸ਼ੁਰੂ ਕਰ ਦਿੱਤਾ, ਮਗਰ ਉਹ ਮੋਟਰਸਾਈਕਲ ਤੇ ਗੱਡੀਆਂ ਤੇ ਆ ਗਏ। ਜਦੋਂ ਇਹ ਇਸ ਬਸੀਮੇ ਤੇ ਸਾਡੇ ਮਾਧੋਪੁਰ ਦਾ ਤੇ ਰਾਣੀਪੁਰ ਦਾ ਬਸੀਮਾ ਜਿਹੜਾ ਪੈਂਦਾ ਆ, ਇੱਥੇ ਕਮਾਦੀਆਂ ਕਾਫੀ ਆ, ਇੱਥੇ ਜਦੋਂ ਆ ਗਏ ਆ ਤੇ ਉਹ ਜਿਹੜੇ ਮੁੰਡੇ ਆ, ਜਿਹੜੇ ਦੋ ਜਾਣੇ ਸੀਗੇ, ਉਹ ਮੋਟਰਸਾਈਕਲ ਖੜਾ ਕਰਕੇ ਇੱਕ ਕਮਾਦ 'ਚ ਵੜ ਗਿਆ ਤੇ ਇੱਕ ਮੂਹਰੇ ਦੌੜ ਪਿਆ।
ਉਹ ਭਈਆ ਜਿਹੜਾ ਉਹ ਮੋਟਰਸਾਈਕਲ ਲੈ ਕੇ ਜਿਹੜਾ ਮੋਹਰੇ ਦੌੜਿਆ ਸੀ, ਉਹਦੇ ਮਗਰ ਗਿਆ। ਜਦੋਂ ਮਗਰ ਗਿਆ ਤਾਂ ਉਹਨੇ ਬੰਦੇ ਨੇ ਜਾ ਕੇ ਉਹਨੂੰ ਜੱਫਾ ਮਾਰ ਲਿਆ ਮੋਟਰਸਾਈਕਲ ਸੱਟ ਕੇ, ਤਾਂ ਉਸ ਬੰਦੇ ਕੋਲ ਪਿਸਟਲ ਸੀਗਾ, ਤਾਂ ਉਹਨੇ ਉਹਦੇ ਗੋਲੀਆਂ, ਚਾਰ ਗੋਲੀਆਂ, ਜਿਵੇਂ ਸਾਨੂੰ ਪਤਾ ਲੱਗਾ ਵੀ ਉਹਦੇ ਚਾਰ ਗੋਲੀਆਂ ਮਾਰੀਆਂ ਆ। ਬੜੀ ਮਾੜੀ ਗੱਲ ਹੈ ਕਿ ਸ਼ਰੇਆਮ ਗੁੰਡਾਗਰਦੀ, ਪੰਜਾਬ ਦੇ ਵਿੱਚ ਗੁੰਡਾ ਰਾਜ, ਕਿਉਂਕਿ ਪੰਜਾਬ ਵਿੱਚ ਲਾਅ ਐਂਡ ਆਰਡਰ ਨਾਂ ਦੀ ਕੋਈ ਚੀਜ਼ ਹੀ ਹੈ ਨਹੀਂ। ਇਹ ਮੇਰਾ ਪਿੰਡ ਆ, ਸਾਡੀ ਪੰਚਾਇਤ ਹੈ ਇੱਥੇ। ਅਸੀਂ ਚਾਹੁੰਦੇ ਆ ਕਿ ਇਹ ਸਾਡੇ ਲੋਕ ਜੋ ਇੱਥੇ ਸਾਡੇ ਭੈਣ ਭਰਾ ਰਹਿੰਦੇ ਨੇ, ਉਹ ਸ਼ਾਂਤੀ ਦੇ ਮਾਹੌਲ ਦੇ ਵਿੱਚ ਰਹਿਣ, ਲੇਕਿਨ ਸ਼ਾਂਤੀ ਵਾਲੀ ਗੱਲ ਹੀ ਨਹੀਂ। ਇੱਥੇ ਸ਼ਰੇਆਮ ਜਿਹੜੇ ਆ ਨੌਜਵਾਨ ਬੱਚੇ ਸਾਡੇ, ਉਹ ਜਿਹੜੇ ਆ ਹਥਿਆਰ ਲਈ ਫਿਰਦੇ ਆ। ਇਸ ਤੇ ਰੋਕ ਲਾਉਣੀ ਚਾਹੀਦੀ ਸਰਕਾਰ ਨੂੰ, ਇਹ ਤੇ ਗੌਰ ਕਰਨਾ ਚਾਹੀਦਾ। ਸਰਕਾਰ ਬਿਲਕੁਲ ਅਣਗੌਲਿਆਂ ਕਰ ਰਹੀ ਹੈ ਇਹਨਾਂ ਗੱਲਾਂ ਦੇ ਨਾਲ। ਅੱਜ ਗਵਰਨਰ ਸਾਹਿਬ ਆ ਰਹੇ ਨੇ, ਸਾਰੀਆਂ ਡਿਊਟੀਆਂ ਉੱਥੇ ਲੱਗੀਆਂ ਨੇ। ਜਿਹੜੇ ਪੁਲਿਸ ਵਾਲੇ ਦੋ ਚਾਰ ਆਏ ਸੀਗੇ, ਉਹਨਾਂ ਨੇ ਜੋ ਆਪਣੀ ਕਾਰਵਾਈ ਕਰਨੀ ਸੀ। ਇੱਕ ਜਿਹੜਾ ਮੁੰਡਾ ਫੜਿਆ ਆ ਉਹਨਾਂ ਚੋਂ, ਜਿਹੜਾ ਫੜਿਆ ਆ, ਉਹਦੇ ਵੀ ਜਿਹੜੀ ਬੋਲਬਾਣੀ ਸੀਗੀ ਬੜੀ ਅਭੈੜੀ ਸੀਗੀ, ਬਹੁਤ ਮਾੜੀ ਸੀ। ਮਤਲਬ ਪੁਲਿਸ ਦੇ ਨਾਲ ਵੀ ਉਹ ਸਿੱਧੀ ਤਰੀਕੇ ਨਾਲ ਕੋਈ ਗੱਲ ਨਹੀਂ ਸੀ ਕਰਦਾ। ਇਸ ਕਰਕੇ
ਤੇ ਕੋਈ ਪਹਿਚਾਣ ਵਗੈਰਾ ਹੋਈ ਜਿਹੜਾ ਬੰਦਾ ਕਾਬੂ ਕੀਤਾ?
ਪਹਿਚਾਣ ਵਗੈਰਾ ਹੋਈ?
ਉਹਨੇ ਜੋ ਦੱਸਿਆ ਸਾਡੇ ਸਾਹਮਣੇ, ਜੋ ਗੱਲ ਕਰਦਾ ਸੀ, ਉਹ ਅਕਲਪੁਰੇ ਦੇ ਲਾਗੇ ਕੋਈ ਪਿੰਡ ਆ, ਉੱਥੇ ਤਾਂ ਦੱਸਦਾ ਮੈਂ ਫਿਲੌਰ ਦਾ ਆ, ਅਕਲਪੁਰਾ ਉਹ ਬੋਲਦਾ ਪਿਆ ਸੀਗਾ। ਹੁਣ ਉਹਦਾ ਤਾਂ ਵੈਰੀਫਾਈ ਪੁਲਿਸ ਹੀ ਕਰੂਗੀ ਵੀ ਉਹ ਹੈ ਅਸਲ ਕਿੱਥੇ ਦਾ। ਜੋ ਉਹਦਾ ਦੱਸ, ਇੱਕੋ ਹੀ ਫੜ ਹੋਇਆ ਜੀ।
ਕਿੰਨੇ ਵਿਅ ਕਿੰਨੇ ਵਿਅਕਤੀ ਫੜ ਹੋਏ ਆ ਜੀ? ਅਤੇ ਟੋਟਲ ਕਿੰਨੇ ਵਿਅਕਤੀ ਸੀਗੇ ਜੀ?
ਉਹ ਦੋ ਜਾਣੇ ਸੀਗੇ ਜੀ।
ਦੋ ਜਣੇ ਸੀਗੇ।
ਹਾਂਜੀ, ਜੋ ਇੱਥੇ ਬੰਦਿਆਂ ਨੇ ਦੱਸਿਆ ਜੀ, ਚਾਰ ਗੋਲੀਆਂ ਚੱਲੀਆਂ।
ਕਿੰਨੀਆਂ ਗੋਲੀਆਂ ਚੱਲੀਆਂ ਇੱਥੇ ਮੌਕੇ ਤੇ, ਪਤਾ ਲੱਗਾ ਕੋਈ? ਹੂੰ।
ਹਾਂਜੀ, ਚਾਰ ਗੋਲੀਆਂ ਚੱਲੀਆਂ। ਤਿੰਨ ਉਹ ਜਿਹੜਾ ਬਿਹਾਰੀ ਸੀਗਾ ਵਰਕਰ, ਉਹਦੇ ਤਿੰਨ ਲੱਗੀਆਂ ਨੇ, ਇੱਕ ਗੋਲੀ ਅੱਗੇ ਪਿੱਛੇ ਲੱਗੀ ਹੋਊ ਕਿਤੇ। ਮਤਲਬ ਜੋ ਦੱਸਿਆ ਇੱਥੇ ਆਵਾਜ਼ ਜਿਹਨਾਂ ਨੂੰ ਬੰਦਿਆਂ ਨੂੰ ਆਈ ਆ, ਇੱਥੇ ਗੁਰਦੁਆਰੇ ਵੀ ਆਵਾਜ਼ ਸੁਣੀ ਆ, ਉਹਨਾਂ ਨੇ ਵੀ ਦੱਸਿਆ ਵੀ ਚਾਰ ਗੋਲੀਆਂ, ਪਹਿਲਾਂ ਇੱਕ ਗੋਲੀ ਚੱਲਦੀ ਆ, ਉਸ ਤੋਂ ਬਾਅਦ ਅੱਧੇ ਮਿੰਟ ਤੋਂ ਬਾਅਦ ਤਿੰਨ ਗੋਲੀਆਂ ਇਕੱਠੀਆਂ ਚੱਲਦੀਆਂ।
ਜਿਹੜਾ ਇਹ ਸਰ, ਜਿਹੜਾ ਵਿਅਕਤੀ ਸੀਗਾ ਜਿਹਦੇ ਗੋਲੀਆਂ ਲੱਗੀਆਂ, ਉਹਦਾ ਨਾਮ ਵਗੈਰਾ ਤਾਂ ਕਿੱਥੇ ਦਾ ਰਹਿਣ ਵਾਲਾ, ਕੁਛ ਪਤਾ?
ਨਹੀਂ, ਉਹਦਾ ਨਹੀਂ ਪਤਾ। ਬਿਹਾਰ ਦਾ ਭਈਆ ਆ ਉਹ ਉਹ ਅਮਰੀਕ ਸਿੰਘ ਬਹਾਨੀ ਜਿਹੜਾ ਹੈਗਾ, ਉਹ ਉਹਦੇ ਘਰ ਮਤਲਬ ਖੂਹ ਤੇ ਕੰਮ ਕਰਦਾ ਹੈਗਾ ਉਹ।
ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਨੂੰ ਲੈ ਕੇ ਤੁਸੀਂ ਕੀ ਦੇਖ ਰਹੇ ਹੋ, ਕਿੱਦਾਂ ਦਾ ਮਾਹੌਲ ਆ?
ਦੇਖੋ ਜੀ, ਕਾਨੂੰਨ ਵਿਵਸਥਾ ਤਾਂ ਹੈ ਹੀ ਨਹੀਂ ਗੀ।
ਹੂੰ।
ਜੇ ਆਪਾਂ ਆਪ ਆਪ ਸੇਫ ਨਹੀਂ ਹੈਗੇ, ਜੇ ਉਹ ਮੈਨੂੰ ਨਹੀਂ ਲੱਗਦਾ ਵੀ ਪੰਜਾਬ ਦੇ ਵਿੱਚ ਕੋਈ ਸੇਫਟੀ ਵਾਲੀ ਗੱਲ ਰਹਿ ਗਈ ਆ, ਕਿਉਂਕਿ ਪੰਜਾਬ ਇੱਕ ਗੁਰੂਆਂ ਪੀਰਾਂ ਦੀ ਧਰਤੀ ਆ। ਇੱਥੇ ਤਾਂ ਲੋਕ ਬਾਹਰੋਂ ਆਣ ਕੇ ਗੁਰੂ ਮਹਾਰਾਜ ਦੇ ਦਰਸ਼ਨ ਕਰਨ ਆਉਂਦੇ ਨੇ, ਇੱਥੇ ਯਾਤਰਾ ਕਰਨ ਆਉਂਦੇ ਨੇ। ਇੱਥੇ ਹਰੇਕ ਤਰ੍ਹਾਂ ਦੀ ਸਹੂਲਤ ਹੈਗੀ ਪੰਜਾਬ ਦੇ ਵਿੱਚ, ਲੇਕਿਨ ਪੰਜਾਬ ਦੇ ਵਿੱਚ ਲੋਕਾਂ ਦਾ ਜਿਹੜਾ ਜੀਣਾ ਆ, ਉਹ ਬਾਹਲਾ ਵਧੀਆ ਨਹੀਂ ਹੈਗਾ, ਕਿਉਂਕਿ ਜਿਹੜੀ ਅੱਜ ਕੱਲ੍ਹ ਜੋ ਚੱਲ ਰਿਹਾ ਆ, ਉਹ ਪੁਲਿਸ ਮੈਨੂੰ ਲੱਗਦਾ ਵੀ ਉਸ ਚੀਜ਼ ਕੰਟਰੋਲ ਕਰਨ ਤੇ ਨਾਕਾਮਯਾਬ ਆ।
ਮਾਮਲਾ ਕੀ ਜਿਹੜਾ ਇੱਕ ਸਿਵਲ ਹਸਪੀਟਲ 'ਚ ਆਏ ਆ?
ਮਾਰਨਿੰਗ ਇਨਸੀਡੈਂਟ ਹੋਇਆ ਜੀ, ਆਪਣਾ ਪਿੰਡ ਬਹਾਨੀ ਦੇ ਲਾਗੇ ਇੱਕ ਫਾਇਰਿੰਗ ਇਨਸੀਡੈਂਟ ਹੋਇਆ। ਇੱਕ ਪ੍ਰਵਾਸੀ ਮਜ਼ਦੂਰ ਹੈ ਜੀ, ਉਹਨਾਂ ਦੇ ਤਿੰਨ ਫਾਇਰ ਇੰਜਰੀਜ਼ ਹੈਗੀਆਂ ਤੇ ਬਾਕੀ ਦੇਖ ਰਹੇ ਹਾਂ ਜੀ, ਇਨਵੈਸਟੀਗੇਸ਼ਨ ਕਰ ਰਹੇ ਹਾਂ।